ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ 8 ਸਤੰਬਰ 2025, ਦਿਨ ਸੋਮਵਾਰ। ਆਪਾਂ ਆ ਗਏ ਤੇ ਜੀ ਸੁਬਹਾ ਸੁਬਹਾ ਗੱਬਰ ਨੂੰ ਘੁਮਾਉਣ। ਗੱਬਰ ਨੂੰ ਘੁਮਾਉਣੇ ਦੇ ਬਾਅਦ ਮਾ ਆਪਾਂ ਕਰਦੇ ਹਾਂ ਡੰਗਰਾਂ ਦਾ ਕੰਮਕਾਰ। ਤੇ ਚੱਲ ਰਿਹਾ ਜੀ ਆਪਣਾ, ਗੱਬਰ ਨੂੰ ਆਪਾਂ ਘੁਮਾ ਰਹੇ ਹਾਂ। ਹਾਂਜੀ, ਮੈਂ ਆ ਗਿਆ ਤਾ ਜੀ ਹੁਣ ਕੱਖ ਵੱਢਣ। ਕੱਖਾਂ ਵਿੱਚ ਆਪਣੇ ਕੋਲ ਹੁਣ ਚਰੀ ਚੱਲ ਰਹੀ ਹੈ ਜੀ। ਬਾਜਰਾ ਆਪਣਾ ਤੁਹਾਨੂੰ ਪਤਾ ਖਤਮ ਹੋ ਗਿਆ ਤਾ, ਪਿੱਛੇ ਪਿੱਛੇ ਹੋ ਰਿਹਾ ਬਾਜਰਾ। ਉਹ ਵਾਢਾਂ ਵਾਲਾ ਬਾਜਰਾ ਹੈ ਜੀ। ਆਪਣੀ ਹੁਣ ਚੱਲ ਰਹੀ ਹੈ ਜੀ ਚਰੀ। ਚਰੀ ਪਾਉਣੀ ਹੁਣ ਆਪਾਂ ਨੇ ਦੱਬ ਕੇ ਡੰਗਰਾਂ ਨੂੰ। ਹਾਂਜੀ, ਮੈਸਾਂ ਕਰਤੀਆਂ ਤੀਆਂ ਜੀ ਅੰਦਰ। ਆਪਣੀ ਆਹ ਪੋਸ਼ਨ ਵਾਲੀ ਤੂੜੀ ਚੱਕ ਹੋ ਗਈ ਤੀ ਜੀ ਅੱਜ। ਥੋੜ੍ਹਾ ਜਿਹਾ ਜਿਹੜਾ ਵਿੱਚ ਫੂਸ ਫਾਸ ਜਿਹਾ ਰਹਿੰਦਾ ਏ, ਉਹ ਸ਼ਾਮ ਨੂੰ ਜਦ ਮੈਸਾਂ ਬਾਹਰ ਕੱਢੀਆਂ ਮੈਂ, ਪੂਰਾ ਸੁੰਬਰ ਸਾਂਬਰ ਹੋ ਜਾਏਗਾ ਨਾ ਰੋਜ਼ ਏ। ਕੀ ਦੇਖੂੰਗਾ, ਕੱਲ੍ਹ ਨੂੰ ਸੁੰਬਰ ਦੂੰਗਾ, ਨਹੀਂ ਆਪਣਾ ਸਵਾਰ ਕੇ ਪਾਣੀ ਨਾਲ ਧੋ ਦੂੰਗਾ। ਤੇ ਬਾਕੀ ਹੁਣ ਆਪਾਂ ਡੰਗਰ ਬੰਨ੍ਹਤੇ ਜੀ ਅੰਦਰ, ਤੇ ਰਖਾ ਰਹੇ ਹਾਂ ਜੀ ਕੱਖ ਮੋਜ ਤੇ ਆਪਣਾ। ਇਹ ਕੱਟਾ ਝੋਟਾ ਕੱਢਤਾ ਜੀ ਆਪਾਂ ਨੇ ਲਹਿਦਾ, ਇਹਦੀ ਲਹਿਦੀ ਖੁਰਾਕ ਸ਼ੁਰੂ ਕਰ ਦੇਣੀ ਜੀ ਹੁਣ। ਤੇ ਬਾਕੀ ਡੰਗਰ ਬੰਨ੍ਹਤੇ ਜੀ ਅੰਦਰ ਕੱਖਾਂ ਨੂੰ। ਦੇਖਦੇ ਹਾਂ ਜੀ ਹੁਣ ਬਾਹਰਲਾ ਫਰਸ਼ ਰਹਿ ਗਿਆ, ਸੁੰਬਰ ਕੇ ਗੋਹਾ ਚੱਕਣੇ ਆ, ਉਹ ਚੱਕਦੇ ਹਾਂ ਜੀ। ਫੇਰ ਉਹਦੇ ਬਾਅਦ ਆਪਣਾ ਕੰਮ ਨਿਬੜ ਗਿਆ, ਨਹਾ ਧੋ ਕੇ ਆਪਾਂ ਵਿਹਲੇ ਜੀ ਫਿਰ। ਹਾਂਜੀ, ਪਹੁੰਚ ਗਏ ਜੀ ਹੁਣ ਡੰਗਰਾਂ ਕਣੀ। ਡੰਗਰਾਂ ਦਾ ਆਪਾਂ ਹਟਾ ਕੇ ਗੋਹਾ ਗੂਹਾ ਤੇ ਫਰਸ਼ ਦੇਣਾ ਸੁੰਬਰ। ਤੇ ਹੁਣ ਪਹਿਲਾਂ ਪਿਲਾ ਦੇਵਾਂ ਜੀ ਮੈਂ ਪਾਣੀ ਇਹਨਾਂ ਨੂੰ, ਬਾਹਰ ਕੱਢ ਦੇਵਾਂ। ਧੁੱਪਾਂ ਵੀ ਹੈਗੀ ਵੈਸੇ, ਮੱਧਮ ਜਿਹੀ ਧੁੱਪਾਂ ਏ, ਕੋਈ ਐਡੀ ਖਾਸ ਧੁੱਪਾਂ ਨਹੀਂ ਹੈ, ਤਾਂ ਕਰਕੇ ਇਹਨਾਂ ਨੂੰ ਹੁਣ ਮੈਂ ਬਾਹਰ ਕੱਢ ਦੇਣਾ। ਤੇ ਬਾਕੀ ਦੇਖਦੇ ਹਾਂ ਜੀ ਕਦ ਕੱਖ ਕੁੱਖ ਵੱਢਣੇ ਆ, ਕਿਆ ਹਿਸਾਬ ਕਿਤਾਬ ਹੈ, ਬਾਕੀ ਦੇਖਦੇ ਹਾਂ ਜੀ। ਹੁਣ ਪਹਿਲਾਂ ਇਹਨੂੰ ਮੈਂ ਬਾਹਰ ਕੱਢ ਦੇਵਾਂ। ਹਾਂਜੀ, ਹੁਣ ਆ ਗਿਆ ਤਾ ਜੀ ਮੈਂ ਕੱਖ ਵੱਢਣ। ਕੱਖ ਵੱਢ ਕੇ ਫਿਰ ਪਾਈਏ ਜੀ ਮੈਸਾਂ ਨੂੰ ਕੱਖ, ਤੇ ਉਹਦੇ ਬਾਅਦ ਚ ਕਰੀਏ ਕੋਈ ਹੋਰ ਕੰਮ ਕਾਰ। ਬਾਕੀ ਆਹ ਆਪਣਾ ਸਾਗ ਹੈ ਜੀ, ਜਿਹੜਾ ਆਪਾਂ ਨੇ ਬੀਜਿਆ ਤਾ ਸਰ੍ਹੋਂ ਜੀ, ਉਹ ਇਹਦਾ ਸਿੱਧਾ ਛੋੜਾ ਜਿਹਾ ਹੀ ਹੈ ਵੈਸੇ ਮੀਂਹ ਕਰਕੇ। ਬਾਕੀ ਦੇਖੋ ਕਿਆ ਬਣਦਾ ਜੀ ਇਹਦਾ।
ਆਪਣਾ ਉੱਧਰ ਬਾਜਰਾ ਹੈ ਜੀ, ਉਹਦੀ ਬਾਜਰੇ ਦੀ ਕਰਕੇ ਗਡਾਈ, ਉਹਦੇ ਵਿੱਚ ਵੀ ਛਿੱਟਾ ਦੇਣਾ ਸਾਗ ਦਾ। ਉਹਦੇ ਵਿੱਚ ਦਊਂਗਾ ਜੀ ਤੋੜੀਏ ਦਾ ਛਿੱਟਾ। ਤੋੜੀਆ ਹੋ ਜਾਊਗਾ ਜੀ ਫਿਰ ਖਾਣੇ ਜੋਗਾ ਉਹਦੇ ਮਾ। ਲਓ ਜੀ, ਹੁਣ ਕੱਖ ਦੇ ਤੇ ਪਾ ਇਹਨਾਂ ਨੂੰ, ਕੱਖ ਲਏ ਖਾ ਮੈਸਾਂ ਨੇ, ਥੋੜ੍ਹੇ ਬਹੁਤੇ ਰਹਿ ਗਏ, ਕੱਖ ਛਕ ਲਏ ਜੀ ਇਹਨਾਂ ਨੇ। ਤੇ ਆਪਾਂ ਨੇ ਜਦ ਨੂੰ ਚੱਕ ਦਿੱਤਾ ਜੀ ਗੋਹਾ ਅੰਦਰਲੇ ਫਰਸ਼ ਵਾਲਾ, ਫਰਸ਼ ਸੁੰਬਰ ਗਏ, ਨਿਬੇੜਤਾ ਜੀ ਕੰਮ। ਬਾਕੀ ਹੁਣ ਹੌਲੀ ਹੌਲੀ ਅਗਲੇ ਕੰਮ ਧੰਦੇ ਕਰਦੇ। ਹੁਣ ਪਾਉਂਦਾ ਜੀ ਮੈਂ ਯੂਰੀਆ ਬਾਜਰੇ 'ਚ, ਤੇ ਪਹਿਲਾਂ ਘੁਮਾ ਕੇ ਲਿਆਉਂਗਾ ਜੀ ਗੱਬਰ ਨੂੰ। ਡੰਗਰ ਆਪਣੇ ਰੱਜ ਗਏ ਜੀ ਕੱਖ ਖਾ ਕੇ, ਆਣਾ ਮੋੜ ਤੇ ਖੜ੍ਹੇ ਆ ਹੁਣ। ਤੇ ਆਪਾਂ ਚੱਲੇ ਆ ਜੀ ਹੁਣ ਗੱਬਰ ਨੂੰ ਘੁਮਾਉਣ। ਧਾਰਾਂ ਦਾ ਨਿਬੇੜ ਲਿਆ ਜੀ, ਇਕੱਲੀ ਆਹੀ ਮੈਂਸ ਦਿੰਦੀ ਆਪਣੀ। ਤੇ ਆਹ ਵੀ ਸੂਣੇ ਵਾਲੀ ਆ, ਆਹ ਵੀ ਸੂਣੇ ਵਾਲੀ, ਆਹ ਵੀ ਸੂਣੇ ਵਾਲੀ ਹੈ। ਬਾਕੀ ਉਹ ਝੋਟੀ ਹੁਣ ਲਵਾਉਣੀ ਹੈ ਜੀ ਆਪਾਂ ਨੇ, ਹਾਲ ਧਾਰਾਂ ਨਹੀਂ ਦੇ ਰਹੀ। ਤੇ ਉਹ ਖੜ੍ਹਾ ਆਪਣਾ ਕੱਟਾ। ਚਲੋ ਜੀ, ਹੁਣ ਘੁਮਾ ਲਿਆਈਏ ਗੱਬਰ ਨੂੰ। ਗੱਬਰ ਰੈਡੀ ਐ? ਲਓ ਜੀ, ਗੱਬਰ ਰੈਡੀ ਹੈ ਕਹਿੰਦੇ ਘੁੰਮਣੇ ਨੂੰ। ਹੁਣ ਘੁਮਾ ਲਿਆਈਏ ਜੀ ਗੱਬਰ ਨੂੰ। ਤੇ ਉਹਤੇ ਬਾਅਦ ਮਾ ਆਪਾਂ ਕਰਦੇ ਹਾਂ ਜੀ ਬਲੌਗ ਦੀ ਸਮਾਪਤੀ ਆਪਣੇ ਦੀ। ਡੰਗਰਾਂ ਦਾ ਨਿਬੜ ਗਿਆ ਜੀ ਕੰਮ ਕਾਰ। ਹੁਣ ਘੁਮਾ ਲਿਆਵਾਂ ਜੀ ਜਾ ਕੇ ਮੈਂ ਗੱਬਰ ਨੂੰ। ਗੱਬਰ ਨੂੰ ਘੁਮਾਉਣੇ ਦੇ ਬਾਅਦ ਮਾ ਆਪਾਂ ਵਿਹਲੇ ਹਾਂ ਜੀ। ਚਲੋ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ, ਕੱਲ੍ਹ ਦੇ ਵਲੋਗ 'ਚ। ਹਾਂਜੀ, ਮੈਂ ਗਿਆ ਤਾ ਜੀ ਭੁੱਲ ਪਹਿਲਾਂ, ਆਪਾਂ ਨੇ ਯੂਰੀਏ ਦਾ ਵੀ ਗੇਰਨਾ ਇੱਕ ਤਸਲਾ ਬਾਜਰੇ 'ਚ। ਮੈਂ ਹੁਣ ਯੂਰੀਏ ਦਾ ਇੱਕ ਤਸਲਾ ਗੇਰ ਦੇਵਾਂ ਜੀ ਬਾਜਰੇ 'ਚ, ਕਿਉਂਕਿ ਫਿਰ ਪਿੱਛੇ ਪਿੱਛੇ ਤਾਂ ਹੀ ਉੱਠਣਾ ਉਹਨੇ ਜੇ ਰੇਹ ਪੱਤ ਪੈਂਦਾ ਰਹੇ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਰੇਹ ਪੱਤ ਵੀ ਜ਼ਰੂਰੀ ਹੈ, ਪਰ ਬਹੁਤਾ ਯੂਰੀਆ ਨਾ ਪਾਵੇ, ਥੋੜ੍ਹਾ ਬਹੁਤਾ ਤਾਂ ਕੋਈ ਚੱਕਰ ਨਹੀਂ, ਕੋਈ ਕੁਛ ਨਹੀਂ ਕਹਿੰਦਾ ਜੀ ਇੰਨਾ।